ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਅੱਲਾ ਯਾਰ ਖਾਂ ਜੋਗੀ ਲਿਖਦੇ ਨੇ, तूफान ज़दा दरिया को अभी पार करेंगे, ठोकर से हर एक मौज को हमवार करेंगे, बद अहद सितमगारे से पैकार करेंगे, हम दोनों तो दस लाख को फनाह करेंगे। दादी है किधर, माँ है किधर, भाई कहाँ है, आँखों से कई खालसे प्यारे भी निहाँ है। ਅੱਲਾ ਯਾਰ ਖਾਂ ਜੋਗੀ ਅਸਲ ਵਿੱਚ ਕਹਿਣਾ ਚਾਹੁੰਦੇ ਨੇ, ਪਾਣੀ ਨਾਲ ਚੜ੍ਹੇ ਦਰਿਆ ਨੂੰ ਹੁਣ ਅਸੀਂ ਪਾਰ ਕਰਾਂਗੇ, ਕਿਉਂਕਿ ਜੋ ਦਰਿਆ ਸੀ, ਸਰਸਾ ਨਦੀ ਦਾ ਜੋ ਪਾਣੀ ਸੀ, ਉਹ ਬਹੁਤ ਜ਼ਿਆਦਾ ਵੱਧ ਚੁੱਕਾ ਸੀ ਤੇ ਜਿਹੜੇ ਸੀ ਉਹ ਕਹਿ ਰਹੇ ਸੀ, ਅਸੀਂ ਪਾਣੀ ਨਾਲ ਦਰਿਆ ਨੂੰ ਹੁਣੇ ਪਾਰ ਕਰਾਂਗੇ। ਅਸੀਂ ਹਰ ਇੱਕ ਲਹਿਰ ਨੂੰ ਆਪਣੇ ਪੈਰਾਂ ਨਾਲ ਪੱਧਰ ਕਰ ਦਿਆਂਗੇ। ਅਸੀਂ ਇਹਨਾਂ ਭੈੜੇ ਜ਼ਾਲਮਾਂ ਨਾਲ ਲੜਾਈ ਕਰਾਂਗੇ, ਜੰਗ ਕਰਾਂਗੇ। ਅਸੀਂ ਦੋਨੋਂ ਦਸ ਲੱਖ ਬੰਦਿਆਂ ਨੂੰ ਬਰਬਾਦ ਕਰਕੇ ਰੱਖ ਦਿਆਂਗਾ ਰੱਖ ਦਿਆਂਗੇ। ਸਾਡੀ ਦਾਦੀ ਮਾਂ ਅਤੇ ਭਰਾ ਕਿੱਥੇ ਹੈ? ਇਹਨਾਂ ਤੋਂ ਇਲਾਵਾ ਸਾਡੇ ਪਿਆਰੇ ਸਿੰਘ ਸਾਡੇ ਅੱਖਾਂ ਤੋਂ ਓਹਲੇ ਹੋ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।